ਵੀਰ ਬਜਰੰਗੀ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਭਾਰਤ ਮਾਤਾ ਕੀ ਜੈ!
ਸ਼ਹੀਦ ਭਗਤ ਸਿੰਘ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਸ਼ਹੀਦ ਭਗਤ ਸਿੰਘ ਜੀ ਅਮਰ ਰਹੇ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ।
ਅੱਜ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਅੱਜ ਅਖਿਲ ਭਾਰਤੀ ਖੱਤਰੀ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਵੱਲੋਂ ਸਾਡੇ ਛੋਟੇ ਵੀਰ ਰਜੇਸ਼ ਰਾਣਾ ਜੀ ਔਰ ਉਹਨਾਂ ਦੇ ਸਾਥੀਆਂ ਵੱਲੋਂ ਜੋ ਇੱਕ ਸਦਭਾਵਨਾ ਰੈਲੀ ਕੱਢੀ ਗਈ ਹੈ, ਆਪਸੀ ਭਾਈਚਾਰਕ ਦਾ ਇੱਕ ਸੰਦੇਸ਼ ਦਿੱਤਾ ਲੁਧਿਆਣੇ ਦੇ ਵਿੱਚ। ਮੈਂ ਨੌਜਵਾਨਾਂ ਦਾ ਜੋ ਇਹਨਾਂ ਨੇ ਉਪਰਾਲਾ ਕੀਤਾ, ਇਹਨਾਂ ਦਾ ਧੰਨਵਾਦ ਕਰਦਾ ਵੀ ਜਿੱਥੇ ਇਹਨਾਂ ਨੇ ਡਾਕਟਰ BR Ambedkar ਜੀ ਦੇ ਭਵਨ ਤੋਂ ਸ਼ੁਰੂ ਕਰਕੇ ਜਗਰਾਉਂ ਪੁਲ ਤੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸੁਖਦੇਵ ਥਾਪਰ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਸਮਾਪਤੀ ਹੈ ਜਿਹੜੀ ਮਹਾਰਾਣਾ ਪ੍ਰਤਾਪ ਜੀ ਦੀ ਜੋ ਇੱਥੇ ਲਾਇਬ੍ਰੇਰੀ ਹੈ, ਮਹਾਰਾਣਾ ਜੀ ਪ੍ਰਤਾਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਕੇ ਇਹਨਾਂ ਨੇ ਉਸ ਸਦਭਾਵਨਾ ਰੈਲੀ ਦੀ ਸਮਾਪਤੀ ਕੀਤੀ ਹੈ। ਔਰ ਅੱਜ ਅਸੀਂ ਸਮੂਹ ਸਾਥੀਆਂ ਦੇ ਨਾਲ ਰਜੇਸ਼ ਰਾਣਾ ਜੀ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਮਾਜ ਦੀ ਸੇਵਾ ਕਰ ਰਹੇ ਆ, ਉੱਥੇ ਲੁਧਿਆਣੇ ਦੀਆਂ ਵੱਖ-ਵੱਖ ਸਮਾਜਿਕ ਸੰਗਠਨਾਂ ਦੇ ਨਾਲ ਜੁੜ ਕੇ ਹਮੇਸ਼ਾ ਮੋਹਰਲੀ ਕਤਾਰ ਦੇ ਵਿੱਚ ਲੋੜਵੰਦਾਂ ਦੀ ਮਦਦ ਕਰਦੇ ਆ। ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਵੀ ਸਾਡਾ ਅਖਿਲ ਭਾਰਤੀ ਖੱਤਰੀ ਸਭਾ ਹੋਰ ਮਜ਼ਬੂਤ ਹੋਏਗੀ। ਅੱਜ ਲੁਧਿਆਣਾ ਦੀ ਯੁਵਾ ਇਕਾਈ ਦਾ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਜਾ ਰਿਹਾ। ਮੈਂ ਰਜੇਸ਼ ਰਾਣਾ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਲੋਕ ਭਲਾਈ ਦੇ ਕੰਮ ਆਪਣੇ ਸਾਥੀਆਂ ਦੇ ਨਾਲ ਲੈ ਕੇ ਵੱਧ ਚੜ੍ਹ ਕੇ ਕਰਦੇ ਰਹਿਣਗੇ। ਇੰਨਾ ਕਹਿੰਦਾ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਮੇਰਾ ਰਜੇਸ਼ ਸਿੰਘ ਰਾਣਾ ਨਾਮ ਹੈ ਜੀ ਤੇ ਅੱਜ ਅਸੀਂ ਕਾਰ ਰੈਲੀ ਕੱਢੀ ਸੀਗੀ ਡਿੰਪਲ ਰਾਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਤੇ ਆਪਣੇ ਸਾਰੇ ਸਾਥੀਆਂ ਨਾਲ ਮਿਲ ਕੇ। ਸਾਡਾ ਯੂਥ ਨੂੰ, ਲੁਧਿਆਣੇ ਨੂੰ ਇਹੀ ਮੈਸੇਜ ਦੇਣਾ ਮੋਟਿਵ ਹੈ ਕਿ ਸਾਰੇ ਆਪਾਂ ਇੱਕੋ ਝੰਡੇ ਅੱਗੇ ਇਸ ਦੇਸ਼ ਲਈ, ਇਸ ਸਨਾਤਨ ਧਰਮ ਲਈ ਡਟ ਕੇ ਕੰਮ ਕਰੀਏ, ਲੋਕ ਭਲਾਈ ਦੇ ਕੰਮ ਕਰੀਏ ਅਤੇ ਲੋਕ ਭਲਾਈ ਸੇਵਾ ਕਰਨ ਵਿੱਚ ਅਸੀਂ ਸਾਰੇ ਇੱਕੋ ਝੰਡੇ ਥੱਲੇ, ਇੱਕੋ ਕਮਰੇ ਥੱਲੇ ਬਹਿ ਕੇ ਕੰਮ ਕਰੀਏ ਤੇ ਤਾਂ ਜੋ ਅਸੀਂ ਵੱਧ ਤੋਂ ਵੱਧ ਲੋਕਾਂ ਦੀ, ਇਸ ਦੇਸ਼ ਦੀ, ਇਸ ਧਰਮ, ਸਨਾਤਨ ਧਰਮ ਦੀ ਰਕਸ਼ਾ ਕਰ ਸਕੀਏ। ਜਿਵੇਂ ਕਿ ਸ਼ਹੀਦ ਭਗਤ ਸਿੰਘ ਜੀ ਨੇ ਸ਼ਹੀਦੀ ਦੇ ਕੇ ਇੱਕ ਐਦਾਂ ਦੀ ਮਿਸਾਲ ਕਾਇਮ ਕੀਤੀ ਹੈ ਜਿਹੜੀ ਕਿ ਕਦੇ ਵੀ ਭੁੱਲਿਆਂ ਭੁਲਾਇਆ ਨਹੀਂ ਸਕਦੀ ਤੇ ਮਿਟਾਇਆ ਮਿਟ ਨਹੀਂ ਸਕਦੀ। ਤੇ ਉਸੇ ਤਰ੍ਹਾਂ ਹੀ ਸਾਡੇ ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ, ਜਿਨ੍ਹਾਂ ਨੇ ਬਲੀਦਾਨ ਦਿੱਤਾ ਦੇਸ਼ ਵਾਸੀਆਂ ਲਈ, ਦੇਸ਼ ਲਈ, ਧਰਮ ਲਈ, ਤਿਆਗਿਆ ਸਭ ਕੁਛ, ਇੰਨਾ ਸੰਘਰਸ਼ ਕੀਤਾ, ਜੋ ਕਿ ਸਾਡੇ ਯੂਥ ਲਈ, ਅੱਜ ਦੇ ਯੂਥ ਨੂੰ ਗਾਈਡ ਕਰਨ ਦੀ ਬਹੁਤ ਜ਼ਰੂਰਤ ਹੈ। ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀਆਂ ਸ਼ਹੀਦੀਆਂ, ਉਹਨਾਂ ਦੇ ਤੌਰ ਤਰੀਕੇ, ਸਮਾਜ ਵਿੱਚ ਵਿਚਰਨ ਦੇ ਤਰੀਕੇ, ਸਭ ਯੂਥ ਨੂੰ ਆਪਾਂ ਜਦੋਂ ਜੋੜ ਕੇ ਸਮਝਾਵਾਂਗੇ, ਕੰਮ ਕਰਾਂਗੇ, ਤਾਂ ਜੋ ਅੱਜ ਦਾ ਯੂਥ ਹੈ ਜੋ ਭਟਕਿਆ ਹੋਇਆ ਹੈ, ਉਹਨੂੰ ਆਪਾਂ ਆਪਣੇ ਨਾਲ ਜੋੜ ਕੇ, ਆਪਣੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੋਰ ਸਕੀਏ, ਤਾਂ ਜੋ ਲੁਧਿਆਣੇ ਅਤੇ ਪੰਜਾਬ ਅਤੇ ਭਾਰਤ ਦੇਸ਼ ਦਾ ਕਲਿਆਣਮਈ ਹੋਰ ਵੀ ਵੀਰ ਸਾਡੇ ਵਿੱਚੋਂ ਨਿਕਲਣ, ਦੇਸ਼ ਨੂੰ ਸਮਰਪਿਤ ਹੋਣ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।
ਜ਼ਿੰਮੇਵਾਰੀ ਹੁਣ ਨਵੀਂ ਮਿਲੀ ਅੱਜ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਜ਼ਿੰਮੇਵਾਰੀ ਇੱਕ ਸੁਭਾਗਿਆ ਹੁੰਦਾ ਜੀ। ਆਪਣੇ ਮੇਨ ਜ਼ਿੰਮੇਵਾਰੀ ਤੇ ਫੋਕਸ ਨਹੀਂ, ਸਾਡਾ ਕੰਮ ਤੇ ਫੋਕਸ ਰਹੇਗਾ। ਇਹ ਇੱਕ ਜਰੀਆ ਹੈ ਜੋ ਕਿ ਡਿੰਪਲ ਰਾਣਾ ਜੀ ਨੇ ਸ਼ੁਰੂ ਕੀਤਾ ਸੀ ਤੇ ਅਸੀਂ ਉਹਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਤੇ ਪੂਰੇ ਸ਼ਹਿਰ ਵਿੱਚ ਇੱਕ ਮਿਸਾਲ ਕਾਇਮ ਕਰਾਂਗੇ।
ਮੇਰਾ ਨਾਮ ਅਸ਼ੋਕ ਰਾਣਾ ਆ। ਅੱਜ ਦਾ ਜਿਹੜਾ ਇਹ ਸ਼ੁਭ ਦਿਹਾੜਾ ਬਹੁਤ ਹੀ ਵਧੀਆ ਆ। ਅੱਜ ਦਾ ਦਿਨ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੋਇਆ ਸੀ। ਇਸੇ ਨੂੰ ਸਮਰਪਿਤ ਰੱਖਦੇ ਹੋਏ ਅੱਜ ਦੀ ਜਿਹੜੀ ਰਾਜਪੂਤ ਸਭਾ ਵੱਲੋਂ ਮਹਾਰਾਣਾ ਪ੍ਰਤਾਪ ਵੱਲੋਂ ਇਹ ਰੈਲੀ ਕੱਢੀ ਗਈ ਹੈ। ਸਭ ਤੋਂ ਪਹਿਲਾਂ ਜਗਰਾਵਾਂ ਪੁਲ ਤੇ ਸ਼ਹੀਦ ਭਗਤ ਸਿੰਘ ਨੂੰ ਨਤਮਸਤਕ ਕੀਤਾ ਗਿਆ। ਹੁਣ ਮਹਾਰਾਣਾ ਪ੍ਰਤਾਪ ਲਾਇਬ੍ਰੇਰੀ ਦੇ ਵਿੱਚ ਪਹੁੰਚ ਕੇ ਸਾਰੇ ਯੁਵਾਵਾਂ ਨੂੰ ਇਹੀ ਇੱਕ ਪ੍ਰੇਰਨਾ ਕਿ ਉਹ ਆਉਣ ਵਾਲੇ ਸਮੇਂ ਨਸ਼ਿਆਂ ਨੂੰ ਤਿਆਗਣ ਔਰ ਇਹਨਾਂ ਦਾ ਇਤਿਹਾਸ ਪੜ੍ਹ ਕੇ ਇਹਨਾਂ ਵਰਗੇ ਕੰਮ ਕਰਨ, ਤਾਂ ਜੋ ਭਾਰਤ ਦੇਸ਼ ਦਾ ਨਾਮ ਹੋਰ ਵੀ ਉੱਚਾ ਹੋ ਸਕੇ।
ਜਿਸ ਤਰ੍ਹਾਂ ਕਿ ਸਦਭਾਵਨਾ ਰੈਲੀ ਅੰਬੇਦਕਰ ਭਵਨ ਤੋਂ ਚੱਲ ਕੇ ਜਗਰਾਉਂ ਪੁਲ ਤੋਂ ਹੁੰਦੇ ਹੋਏ ਲੁਧਿਆਣੇ ਮਹਾਰਾਣਾ ਪ੍ਰਤਾਪ ਭਵਨ ਪਹੁੰਚੀ ਹੈ, ਜਿੱਥੇ ਮਹਾਰਾਣਾ ਪ੍ਰਤਾਪ ਜੀ ਨੂੰ ਨਮਨ ਕਰਦੇ ਹੋਏ ਆਸ਼ੀਰਵਾਦ ਲਿਆ ਤਾਂ ਕਿ ਇਸ ਰੈਲੀ ਦਾ ਮੁੱਖ ਮਹੱਤਵ ਜਿਹੜਾ ਸਦਭਾਵਨਾ, ਸਾਰਿਆਂ ਲੋਕਾਂ ਨੂੰ ਨਾਲ ਲੈ ਕੇ, ਪਿਆਰ ਵਿਸ਼ਵਾਸ ਵਿੱਚ ਲੈ ਕੇ ਚੱਲਣ ਦਾ ਹੈ। ਅਸੀਂ ਅੱਜ ਦੀ ਇਕਾਈ ਦੇ ਵਿੱਚ ਅਖਿਲ ਭਾਰਤੀ ਸ਼ਕਤੀ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਵੱਲੋਂ ਮਿਸਟਰ ਰਜੇਸ਼ ਰਾਣਾ ਜੀ ਨੂੰ ਇਹ ਇੱਕ ਕਾਰਵਾਈ ਦਿੱਤੀ ਹੈ, ਇੱਕ ਪਦ ਦਿੱਤਾ ਹੈ, ਤਾਂ ਕਿ ਉਹ ਇਸ ਨੂੰ ਸਮਾਜ ਨੂੰ ਲੈ ਕੇ ਨਾਲ ਚੱਲਣ ਔਰ ਅੱਛਾ ਇਸ ਦੇ ਵਿੱਚ ਪ੍ਰਭਾਵ ਦੇਣ, ਤਾਂ ਕਿ ਸਮਾਜ ਇੱਕ ਇਕੱਤਰ ਹੋ ਕੇ, ਇਕੱਠੇ ਹੋ ਕੇ ਚੱਲ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਜੋ ਵੀ ਕੋਟੀ ਕੋਟੀ ਚੱਲ ਕੇ ਆਏ ਹੈ, ਉਹਨਾਂ ਬਹੁਤ ਬਹੁਤ ਧੰਨਵਾਦ। ਅਸੀਂ ਸਾਰੇ ਸਮਾਜ ਦੇ ਲਈ ਇਸ ਦੀ ਸਰਚਨਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਚਲੋ ਚਲੋ, ਬਰਾਬਰ ਰੱਖੋ ਉਹਦੇ ਬਰਾਬਰ ਰੱਖੋ ਤੁਸੀਂ। ਭਾਰਤ ਮਾਤਾ ਕੀ ਜੈ! ਵੰਦੇ, ਵੰਦੇ, ਵੰਦੇ!
ਗੱਡੀ ਉਹਦੇ ਬਰਾਬਰ ਰੱਖੀ। ਹਾਂ, ਇਹਦੇ ਬਰਾਬਰ।
ਚਲੋ ਆਪਾਂ ਖਿੱਚੋ ਗੱਡੀ ਆਪਣੀ, ਖਿੱਚੋ ਗੱਡੀ, ਖਿੱਚੋ।